ਦੀਆਂ ਪੜ੍ਹੀਂ ਕਦੇ ਹੱਥ ਲਿਖਤਾਂ, ਕੀਤੇ ਅੰਡਰਲਾਈਨ ਸਰਦਾਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਲਿਖਤ Purana Punjab ਭਾਗ ਪਹਿਲਾ ਦੀ ਚੌਥੀ ਲਾਈਨ ਦੀ ਵਿਚਾਰ ਕਰਾਂਗੇ ਤੇ ਪਹਿਲਾਂ ਆਪਾਂ ਲਾਈਨ ਸੁਣਦੇ ਹਾਂ।
ਉਹ ਗੋਰੇ ਦੀਆਂ ਪੜੀ ਕਦੇ ਹੱਥ ਲਿਖਤਾਂ, ਕੀਤੇ ਅੰਡਰਲਾਈਨ ਸਰਦਾਰ ਹੋਣਗੇ। ਗੋਰੇ ਦੀਆਂ ਪੜੀ ਕਦੇ ਹੱਥ ਲਿਖਤਾਂ, ਕੀਤੇ ਅੰਡਰਲਾਈਨ ਸਰਦਾਰ ਹੋਣਗੇ।
ਸੰਗਤ ਜੀ, ਇੱਥੇ ਨੰਗਲਾ ਜੀ ਨੇ ਲਿਖਿਆ ਏ, ਗੋਰੇ ਦੀਆਂ ਪੜ੍ਹੀਂ ਕਦੇ ਹੱਥ ਲਿਖਤਾਂ, ਕੀਤੇ ਅੰਡਰਲਾਈਨ ਸਰਦਾਰ ਹੋਣਗੇ। ਸੰਗਤ ਜੀ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਸਿੱਖ ਰਾਜ ਦਾ ਜਦੋਂ ਵਿਸਥਾਰ ਹੋਇਆ, ਤਾਂ ਉਦੋਂ ਮਹਾਰਾਜਾ ਰਣਜੀਤ ਸਿੰਘ ਤੇ ਉਸ ਦੇ ਜਿਹੜੇ ਜਰਨੈਲ ਸੀਗੇ, ਚਾਹੇ ਉਹ ਹਰੀ ਸਿੰਘ ਜੀ ਨਲੂਆ, ਨਿਹਾਲ ਸਿੰਘ ਜੀ ਅਟਾਰੀ, ਨਿਧਾਨ ਸਿੰਘ ਜੀ ਪੰਜ ਹੱਥਾ, ਜਨਰਲ ਜ਼ੋਰਾਵਰ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ ਜਾਂ ਹੋਰ ਵੀ ਬਹੁਤ ਸਾਰੇ ਸੂਰਵੀਰ ਯੋਧੇ ਬਹਾਦਰ ਜਰਨੈਲ ਜਿਹੜੇ ਹੋਏ, ਉਹਨਾਂ ਨੇ ਉਸ ਸਮੇਂ ਸਿੱਖ ਰਾਜ ਖੜ੍ਹਾ ਕੀਤਾ ਜਦੋਂ ਸਾਰੇ ਪਾਸਿਆਂ ਤੋਂ ਪੰਜਾਬ ਨੂੰ ਵੱਢਣ ਟੁੱਕਣ ਤੇ ਲੱਗੇ ਹੋਏ ਸੀਗੇ। ਮੁਗਲਾਂ ਦਾ ਰਾਜ ਖਤਮ ਹੋ ਚੁੱਕਿਆ ਸੀਗਾ। ਨਾਦਰ ਸ਼ਾਹ ਦੁਰਾਨੀ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਪੰਜਾਬ ਤੇ ਹਮਲੇ ਕਰਕੇ ਜਾ ਚੁੱਕੇ ਸਨ, ਪੰਜਾਬ ਨੂੰ ਖੋਖਲਾ ਕਰ ਚੁੱਕੇ ਸੀ। ਅੰਗਰੇਜ਼ੀ ਕੰਪਨੀ ਈਸਟ ਇੰਡੀਆ ਸਤਲੁਜ ਦੇ ਕੰਢੇ ਤੇ ਆ ਕੇ ਬੈਠ ਗਈ ਸੀ, ਨਿਸ਼ਾਨਾ ਲਾਹੌਰ ਦੇ ਵੱਲ ਸੀ। ਮਰਹੱਟੇ ਆਪਣੇ ਹਿਸਾਬ ਨਾਲ ਪੰਜਾਬ ਨੂੰ ਹਥਿਆਉਣਾ ਚਾਹੁੰਦੇ ਸਨ। ਸਾਰੇ ਪਾਸੇ ਤੋਂ ਮਾਰ ਧਾੜ ਪਈ ਹੋਈ ਸੀ। ਇਹੋ ਜਿਹੇ ਵਿਖੜੇ ਸਮੇਂ 'ਚ ਜਦੋਂ ਸਿੱਖ ਸਰਦਾਰਾਂ ਨੇ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੀ ਸਨ, ਸਿੱਖ ਸਰਦਾਰ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਜਾਂ ਬਾਕੀ ਸਾਰੇ ਸਿੱਖ ਸਰਦਾਰ, ਉਹਨਾਂ ਨੇ ਇਹੋ ਜਿਹੇ ਵਿਖੜੇ ਸਮੇਂ ਜਦੋਂ ਸਿੱਖ ਰਾਜ ਖੜ੍ਹਾ ਕਰਿਆ, ਤਾਂ ਜਿਹੜੇ ਪੰਜਾਬ ਦੇਸ਼ 'ਚ ਬਾਹਰੋਂ ਆਉਂਦੇ ਸੀਗੇ ਫੋਰਨਰ, ਜਿਵੇਂ ਜਾਂ ਕੋਈ ਟੂਰਿਸਟ ਦੇ ਰੂਪ ਵਿੱਚ ਜਾਂ ਕੋਈ ਸਰਕਾਰੀ ਰਾਜਦੂਤ ਦੇ ਰੂਪ ਵਿੱਚ ਜਾਂ ਕੋਈ ਜਾਸੂਸ ਦੇ ਰੂਪ ਵਿੱਚ ਆਉਂਦੇ ਸਨ, ਤੇ ਉਹਨਾਂ ਵਿੱਚ ਕੁਝ ਲਿਖਾਰੀ ਵੀ ਹੁੰਦੇ ਸਨ, ਤੇ ਉਹ ਜੋ ਕੁਝ ਵੀ ਦੇਖਦੇ ਸਿੱਖ ਰਾਜ 'ਚ, ਉਹ ਸਾਰਾ ਕੁਝ ਆਪਣੀਆਂ ਲਿਖਤਾਂ ਵਿੱਚ ਨੋਟ ਕਰ ਲੈਂਦੇ ਸਨ ਤੇ ਕਈਆਂ ਨੇ ਉਸ ਦੇ ਵਿੱਚੋਂ ਬਾਅਦ ਵਿੱਚ ਕਿਤਾਬਾਂ ਵੀ ਲਿਖੀਆਂ। ਤੇ ਉਹ ਜਿਹੜੀਆਂ ਹੱਥ ਲਿਖਤਾਂ ਸੀਗੀਆਂ, ਉਹ ਸਿੱਖ ਸਰਦਾਰਾਂ ਤੋਂ ਇੰਨੇ ਪ੍ਰਭਾਵਿਤ ਹੁੰਦੇ ਸਨ ਤੇ ਉਹ ਆਪਣੀਆਂ ਹੱਥ ਲਿਖਤਾਂ 'ਚ ਕਹਿੰਦੇ ਉਹ ਅੰਡਰਲਾਈਨ ਕਰ ਲੈਂਦੇ ਸੀਗੇ ਸਰਦਾਰਾਂ ਨੂੰ। ਤੇ ਕੁਝ ਜਿਹੜੀਆਂ ਗੋਰੇ ਦੀਆਂ ਲਿਖਤਾਂ ਏ, ਉਹਨਾਂ ਦਾ ਮੈਂ ਤੁਹਾਡੇ ਨਾਲ ਜ਼ਿਕਰ ਕਰਨਾ ਚਾਹਾਂਗਾ ਤੇ ਕਿਹੜੇ ਗੋਰੇ ਨੇ ਕੀ ਸਿੱਖਾਂ ਬਾਰੇ ਲਿਖਿਆ ਏ।
ਸਭ ਤੋਂ ਪਹਿਲਾਂ ਗੱਲ ਆਪਾਂ ਕਰਾਂਗੇ ਜਾਰਜ ਫਾਸਟਰ ਦੀ। ਇਹ ਈਸਟ ਇੰਡੀਆ ਕੰਪਨੀ ਦਾ ਮੁਲਾਜ਼ਮ ਸੀਗਾ। ਇਹਨੇ ਬੰਗਾਲ ਤੋਂ ਲੈ ਕੇ ਇੰਗਲੈਂਡ ਤੱਕ ਸਫ਼ਰ ਕੀਤਾ। 1783 ਈਸਵੀ ਵਿੱਚ ਇਹ ਪੰਜਾਬ ਆਇਆ ਸੀ। ਇਹ ਸਿੰਘਾਂ ਕੋਲੋਂ ਬਹੁਤ ਡਰਦਾ ਸੀ। ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਮੈਂ ਇੱਕ ਵਾਰੀ ਸਿੰਘਾਂ ਦੇ ਜਥੇ ਨੂੰ ਦੇਖ ਕੇ ਆਪਣੇ ਪੈਸੇ ਤੇ ਕਾਗਜ਼ ਝਾੜੀਆਂ ਵਿੱਚ ਲੁਕਾ ਦਿੱਤੇ। ਪਰ ਬਾਅਦ ਵਿੱਚ ਉਹ ਅੱਗੇ ਲਿਖਦਾ ਹੈ ਕਿ ਅਸੀਂ ਇਹਨਾਂ ਘੋੜ ਚੜ੍ਹਿਆਂ ਦਾ ਗਲਤ ਅੰਦਾਜ਼ਾ ਲਾ ਲਿਆ ਸੀਗਾ। ਇਹਨਾਂ ਵਰਗਾ ਕੋਈ ਸੱਚੇ ਸੁੱਚੇ ਕਿਰਦਾਰ ਵਾਲਾ ਇਨਸਾਨ ਸਾਨੂੰ ਪੂਰੇ ਪੰਜਾਬ, ਪੂਰੇ ਹਿੰਦੁਸਤਾਨ, ਪੂਰੀ ਦੁਨੀਆ ਵਿੱਚ ਕੋਈ ਨਹੀਂ ਮਿਲਿਆ। ਇਹ ਉਸਨੇ ਆਪਣੀ ਕਿਤਾਬ ਵਿੱਚ ਲਿਖਿਆ ਹੈ। ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ, ਇੱਕ ਅੰਗਰੇਜ਼ ਅਫਸਰ ਸੀਗਾ ਅਲੈਗਜ਼ੈਂਡਰ ਬਰਗਸ। ਉਸਨੇ ਆਪਣੀ ਕਿਤਾਬ ਟਰੈਵਲ ਇਨਟੂ ਬੁਖਾਰਾ 1834 ਈਸਵੀ ਵਿੱਚ ਲਿਖਿਆ ਹੈ। ਉਹ ਮਹਾਰਾਜਾ ਰਣਜੀਤ ਸਿੰਘ ਬਾਰੇ ਲਿਖਦਾ ਹੈ ਕਿ ਮੈਂ ਕਿਸੇ ਵੀ ਵਿਅਕਤੀ ਤੋਂ ਅੱਜ ਤੱਕ ਵਿਛੜਨ ਸਮੇਂ ਇੰਨਾ ਪ੍ਰਭਾਵਿਤ ਨਹੀਂ ਹੋਇਆ ਜਿੰਨਾ ਮਹਾਰਾਜਾ ਰਣਜੀਤ ਸਿੰਘ ਤੋਂ ਹੋਇਆ। ਉਹ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਬਗੈਰ ਕਿਸੇ ਵਿੱਦਿਆ ਤੋਂ, ਬਗੈਰ ਕਿਸੇ ਦੁਨਿਆਵੀ ਪੜ੍ਹਾਈ ਤੋਂ ਇੰਨਾ ਪ੍ਰਭਾਵਸ਼ਾਲੀ ਇਨਸਾਨ ਹੈ ਤੇ ਇੰਨੇ ਸਹੀ ਤਰੀਕੇ ਨਾਲ ਆਪਣੇ ਰਾਜ ਭਾਗ ਨੂੰ ਚਲਾਉਂਦਾ ਹੈ ਕਿ ਅਸੀਂ ਉਸ ਦਾ ਸਾਰਾ ਸਿਸਟਮ ਦੇਖ ਕੇ ਦੰਗ ਰਹਿ ਗਏ। ਇੱਕ ਹੋਰ ਅੰਗਰੇਜ਼ ਅਫਸਰ ਜਨਰਲ ਸਰ ਹੈਨਰੀ ਫੇਕ, ਨਾਮ ਦੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਇਹਨਾਂ ਦੀ, ਨਾਮ ਥੋੜ੍ਹੇ ਜਿਹੇ ਅੰਗਰੇਜ਼ਾਂ ਦੇ ਹੋਰ ਤਰ੍ਹਾਂ ਹੈ। ਤੇ ਇੱਕ ਅੰਗਰੇਜ਼ ਜਨਰਲ ਸਰ ਹੈਨਰੀ ਫੇਨ ਡਿਊਕ, ਜੋ 1837 ਈਸਵੀ ਵਿੱਚ ਸਰਕਾਰੀ ਮਹਿਮਾਨ ਦੇ ਤੌਰ ਤੇ ਕੰਵਰ ਨੌ ਨਿਹਾਲ ਸਿੰਘ ਦੀ ਸ਼ਾਹੀ ਸ਼ਾਦੀ ਵਿੱਚ ਹਾਜ਼ਰ ਹੋਣ ਲਈ ਆਇਆ ਸੀ। ਉਹ ਆਪਣੀ ਅੰਗਰੇਜ਼ੀ ਦੀ ਪੁਸਤਕ 5 ਇਅਰਸ ਇਨ ਇੰਡੀਆ ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਸੀਗਾ, ਉਹ ਬਹੁਤ ਪ੍ਰਭਾਵਸ਼ਾਲੀ ਸੀਗਾ। ਉਸਦੇ ਦਰਬਾਰੀ ਇੰਨੇ ਪ੍ਰਭਾਵਸ਼ਾਲੀ ਤੇ ਇੰਨੇ ਇਮਾਨਦਾਰ, ਇੰਨੇ ਸੱਚੇ ਸੁੱਚੇ ਕਿਰਦਾਰ ਵਾਲੇ ਸਨ ਕਿ ਅਸੀਂ ਉਹਨਾਂ ਦਾ ਉੱਥੇ ਰਹਿ ਕੇ ਜੋ ਦੇਖਿਆ ਹੈ ਕਿਰਦਾਰ ਤੇ ਉਹਨਾਂ ਦੀ ਹੈਸੀਅਤ, ਇੰਨੇ ਉੱਚੇ ਸੁੱਚੇ ਆਚਰਣ ਦੇਖ ਕੇ ਅਸੀਂ ਦੰਗ ਰਹਿ ਗਏ। ਜ਼ਿਆਦਾ ਦਿਨ ਉੱਥੇ ਰਹਿਣ ਕਰਕੇ ਸਾਨੂੰ ਇੰਜ ਪ੍ਰਤੀਤ ਹੋਇਆ ਕਿ ਇਹ ਇਹਨਾਂ ਦਾ ਅਸਲੀ ਸੁਭਾਅ ਹੈ। ਕਿਉਂਕਿ ਕਈ ਵਾਰੀ ਹੁੰਦਾ ਨਾ, ਜਿਵੇਂ ਆਪਾਂ ਕੋਈ ਰਿਸ਼ਤੇਦਾਰ ਆਇਆ ਹੈ ਜਾਂ ਆਪਾਂ ਕਿਤੇ ਗਏ ਹੈ, ਆਰਟੀਫਿਸ਼ਲ ਤੌਰ ਤੇ ਕੋਈ ਆਪਣਾ ਸੁਭਾਅ ਬਣਾ ਲੈਂਦਾ ਹੈ। ਉਹਨੇ ਸਪੈਸ਼ਲ ਇਹ ਬੁੱਕ 'ਚ, ਕਿਤਾਬ 'ਚ ਲਿਖੀ ਗੱਲ ਕਿ ਅਸੀਂ ਉੱਥੇ ਜ਼ਿਆਦਾ ਦਿਨ ਰਹਿਣ ਕਰਕੇ ਇਹ ਅੰਦਾਜ਼ਾ ਲਾਇਆ ਕਿ ਇਹ ਹੀ ਇਹਨਾਂ ਦਾ ਨੈਚੁਰਲ ਸੁਭਾਅ ਹੈ। ਅੱਗੇ ਇੱਕ ਹੋਰ ਅੰਗਰੇਜ਼ ਲਿਖਾਰੀ ਦੀ ਗੱਲ ਕਰਾਂਗੇ, ਜਿਸ ਦਾ ਨਾਮ ਹੈ ਜਾਰਜ ਕਰਮਾਈਕਲ ਸਮਿਥ। ਇਹ ਇੱਕ ਅੰਗਰੇਜ਼ੀ ਫੌਜੀ ਅਫਸਰ ਸੀ, ਜੋ ਘੋੜਸਵਾਰ ਦੀ ਸੈਨਾ ਦਾ ਮੇਜਰ ਸੀਗਾ। ਇਸਨੇ ਇੱਕ ਬੁੱਕ ਲਿਖੀ ਹੈ। ਇਹ ਸਾਰੀਆਂ ਕਿਤਾਬਾਂ ਨਾ ਪੰਜਾਬੀ ਵਿੱਚ ਅਨੁਵਾਦ ਹੋ ਚੁੱਕੀਆਂ ਹਨ ਤੇ ਜਿਹੜੇ ਨਾਮ ਪੰਜਾਬੀ 'ਚ ਹੈ, ਉਹ ਮੈਂ ਪੰਜਾਬੀ 'ਚ ਜਿਹੜੇ ਅਨੁਵਾਦ ਕਰਕੇ ਨਾਮ ਦੱਸੇ ਹੈ, ਉਹਨਾਂ ਦਾ ਹੀ ਇੱਥੇ ਜ਼ਿਕਰ ਕਰਾਂਗਾ। ਇਸ ਦੀ ਕਿਤਾਬ ਦਾ ਨਾਮ ਹੈ ਸਿੱਖ ਰਾਜ ਦਾ ਰਹੱਸਮਈ ਇਤਿਹਾਸ।
ਇਸ ਵਿੱਚ ਉਸਨੇ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਵਿੱਚ ਉਸਨੇ ਮਹਾਰਾਜਾ ਰਣਜੀਤ ਸਿੰਘ ਦੇ ਪੁਰਖਿਆਂ ਤੋਂ ਗੱਲ ਸ਼ੁਰੂ ਕਰਕੇ ਪਹਿਲੀ ਸਿੱਖ ਅੰਗਰੇਜ਼ ਲੜਾਈ ਵਿੱਚ ਸਿੱਖ ਫੌਜੀਆਂ ਦੇ ਗੱਦਾਰ ਡੋਗਰਿਆਂ ਦੇ ਗੱਦਾਰੀ ਕਾਰਨ ਹਾਰ ਜਾਣ ਦੇ ਕਾਰਨ ਅਤੇ ਉਸ ਤੋਂ ਉਪਰੰਤ ਸਿੱਖ ਰਾਜ ਦੇ ਅੰਗਰੇਜ਼ਾਂ ਅਧੀਨ ਹੋਣ ਤੱਕ ਦੇ ਇਤਿਹਾਸਕ ਬਿਰਤਾਂਤ ਨੂੰ ਪੇਸ਼ ਕੀਤਾ ਹੈ। ਸੰਗਤ ਜੀ, ਇਹ ਸਨ ਕੁਝ ਅੰਗਰੇਜ਼ ਲਿਖਾਰੀ ਅਫਸਰ ਜਿਹੜੇ ਪੰਜਾਬ ਵਿੱਚ ਉਸ ਸਮੇਂ ਰਾਜਦੂਤ ਬਣ ਕੇ ਜਾਂ ਟੂਰਿਸਟ ਦੇ ਤੌਰ ਤੇ ਜਾਂ ਸ਼ਾਹੀ ਮਹਿਮਾਨਨਵਾਜ਼ੀ ਦੇ ਤੌਰ ਤੇ ਆਏ ਸਨ। ਤੇ ਹੋਰ ਵੀ ਬਹੁਤ ਸਾਰੀਆਂ ਲਿਖਤਾਂ ਤੇ ਬੁੱਕਸ ਮਿਲਦੀਆਂ ਹਨ। ਇੱਕ ਤਿੰਨ ਭਾਈ ਹੋਏ ਹੈ, JD. ਕਨਿੰਗਮ ਸ਼ਾਇਦ ਉਹਨਾਂ ਦਾ ਨਾਮ ਹੈ। ਉਹਨਾਂ ਨੇ ਹਿਸਟਰੀ ਆਫ ਸਿੱਖਸ ਨਾਮ ਦੀ ਕਿਤਾਬ ਲਿਖੀ ਹੈ। ਪਹਿਲੇ ਭਰਾ ਨੇ ਕੋਸ਼ਿਸ਼ ਕਰੀ ਸੀਗੀ ਤੇ ਉਹਨੂੰ ਅੰਗਰੇਜ਼ਾਂ ਨੇ ਮੇਰੇ ਖਿਆਲ ਨਾਲ ਸ਼ਾਇਦ ਸਜ਼ਾ ਵੀ ਦਿੱਤੀ ਹੈ ਤੇ ਉਹਨੂੰ ਕਾਫੀ ਬੇਇੱਜ਼ਤ ਕੀਤਾ ਕਿ ਤੂੰ ਸਿੱਖਾਂ ਦਾ ਇਤਿਹਾਸ ਲਿਖਿਆ ਏ, ਕਿਉਂਕਿ ਉਸਨੇ ਬਹੁਤ ਬਹਾਦਰੀ ਭਰਿਆ ਇਤਿਹਾਸ ਲਿਖਿਆ ਸੀਗਾ। ਤੇ ਉਸਦੇ ਭਰਾ ਜਿਹੜਾ ਦੂਜਾ ਕਨਿੰਗਮ ਸੀਗਾ, ਉਸਨੇ ਉਹ ਬੁੱਕ ਛਪਵਾਈ ਸੀਗੀ, ਪਹਿਲੇ ਤੋਂ ਸ਼ਾਇਦ ਛਪ ਨਹੀਂ ਪਾਈ। ਇੱਕ ਸੁਣਨ ਚ ਆਇਆ ਕਿ ਅੰਬਾਲੇ ਕੋਲ ਉਹਦੀ ਕਬਰ ਵੀ ਹੈਗੀ ਹੈ। ਸਿੱਖਾਂ ਨੂੰ ਉਸਦੀ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਉਸਨੇ ਆਪਣੀ ਜਿਹੜੀ ਨੌਕਰੀ ਸੀਗੀ, ਹੋਰ ਐਸ਼ਪਰਸਤੀ ਦੀ ਜ਼ਿੰਦਗੀ ਸੀਗੀ, ਉਹ ਸਿੱਖਾਂ ਦਾ ਇਤਿਹਾਸ ਲਿਖਣ ਕਰਕੇ ਗੁਆ ਚੁੱਕਿਆ। ਉਹ ਬੁੱਕ ਦਾਸ ਨੇ ਹਲੇ ਪੜ੍ਹੀ ਨਹੀਂ, ਇਸ ਲਈ ਉਹਦਾ ਇੱਥੇ ਜ਼ਿਕਰ ਨਹੀਂ ਕਰਾਂਗਾ, ਪਰ ਉਹ ਵੀ ਇੱਕ ਬਹੁਤ ਹੀ ਬੜਾ ਦਸਤਾਵੇਜ਼ ਹੈ ਸਾਂਭਣਯੋਗ, ਸ਼ਾਇਦ ਕਿਸੇ ਯੂਨੀਵਰਸਿਟੀ 'ਚ ਉਹ ਮਿਲ ਸਕਦੀ ਹੈ। ਆਉਣ ਵਾਲੇ ਸਮੇਂ 'ਚ ਜੇ ਮਹਾਰਾਜ ਨੇ ਚਾਹਿਆ ਤਾਂ ਜ਼ਰੂਰ ਪੜ੍ਹ ਕੇ ਉਸ ਦਾ ਵੀ ਤੁਹਾਡੇ ਨਾਲ ਵਿਸਥਾਰ ਕਰਾਂਗੇ। ਸੋ ਇਹ ਸੀਗਾ ਆਪਣਾ ਜਿਹੜੀ ਚੌਥੀ ਲਾਈਨ ਹੈ, ਗੋਰੇ ਦੀਆਂ ਪੜ੍ਹੀਂ ਕਦੇ ਹੱਥ ਲਿਖਤਾਂ, ਕੀਤੇ ਅੰਡਰਲਾਈਨ ਸਰਦਾਰ ਹੋਣਗੇ ਦਾ ਵਿਸਥਾਰ। ਜਿੰਨੀ ਕੁ ਵੀ ਮਹਾਰਾਜ ਨੇ ਸੁਮੱਤ ਬਖਸ਼ੀ ਹੈ, ਉਸ ਅਨੁਸਾਰ ਇਸ ਦਾ ਵਿਸਥਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਲੀ ਲਾਈਨ ਦਾ ਵਿਸਥਾਰ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ। ਜਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇ ਸੰਗਤ ਨੂੰ ਲੱਗਦਾ ਵੀ ਇਹ ਜਾਣਕਾਰੀ ਵਾਕਈ ਅਸੀਂ ਅੱਗੇ ਪਹੁੰਚਾਉਣੀ ਚਾਹੀਦੀ ਹੈ, ਆਉਣ ਵਾਲੀ ਪੀੜ੍ਹੀ ਨੂੰ ਤੇ ਵਰਤਮਾਨ ਪੀੜ੍ਹੀ ਨੂੰ ਦੱਸਣੀ ਚਾਹੀਦੀ ਹੈ, ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।